ਇਸ ਟਾਈਮ ਅਸੀਂ ਸ਼ਿਕਾਰਾ ਰਾਈਡ ਦੇ ਵਿੱਚ ਬੈਠ ਚੁੱਕੇ ਹਾਂ ਤੇ ਸ਼ਿਕਾਰਾ ਰਾਈਡ ਦੇ ਵਿੱਚ ਬਹੁਤ ਨਜ਼ਾਰਾ ਆ ਰਿਹਾ। ਦੇਖੋ, ਸਾਹਮਣੇ ਹੋਰ ਵੀ ਸ਼ਿਕਾਰੇ ਜਾ ਰਹੇ ਨੇ। ਇਹ ਆ ਇੱਥੇ ਦਾ ਲਾਲ ਚੌਂਕ, ਮੇਨ ਮਸ਼ਹੂਰ ਆ ਜਿਹੜਾ ਸ਼੍ਰੀਨਗਰ ਦੇ ਵਿੱਚ। ਇਸ ਟਾਈਮ ਸਵੇਰ ਦਾ ਟੈਂਪਰੇਚਰ ਮਾਈਨਸ ਤਿੰਨ ਆ ਸ਼੍ਰੀਨਗਰ ਦਾ ਤੇ ਗੱਡੀ ਤੇ ਦੇਖੋ ਬਰਫ਼ ਜੰਮੀ ਹੋਈ ਆ, ਬਰਫ਼ ਜੰਮੀ ਹੋਈ ਹੈ ਗੱਡੀ ਤੇ। ਕੱਲ੍ਹ ਵਾਲਾ ਰੂਮ ਸਾਨੂੰ ਸਹੀ ਨਹੀਂ ਸੀ ਲੱਗਿਆ, ਅਸੀਂ ਇੱਕ ਨਵਾਂ ਰੂਮ ਚੇਂਜ ਕੀਤਾ, ਨਵਾਂ ਹੋਟਲ ਚੇਂਜ ਕੀਤਾ ਤੇ ਆਹ ਹੋਟਲ ਦਾ ਰੂਮ ਆ ਜਿਹੜਾ ਸਾਨੂੰ ਮਿਲਿਆ। ਇਹਦੇ 'ਚ ਵੀ ਡਬਲ ਦੋ ਬੈੱਡ ਨੇ ਤੇ ਅਸੀਂ ਹੁਣ ਇੱਥੇ ਸ਼ਿਫਟ ਕਰ ਗਏ। ਇਹ ਸਾਨੂੰ ਸਹੀ ਮਿਲ ਗਿਆ, ਉਹਦੇ ਨਾਲ ਵਧੀਆ ਵੀ ਆ ਤੇ ਸਸਤਾ ਵੀ ਆ ਥੋੜ੍ਹਾ ਜਿਹਾ। ਉਧਰਲੇ ਰੂਮ 'ਚ ਅਸੀਂ ਇੱਧਰ ਸ਼ਿਫਟ ਕਰ ਗਏ ਕਿਉਂਕਿ ਇੱਥੇ ਪਾਣੀ ਦੀ ਸਮੱਸਿਆ। ਇੱਥੇ ਆ ਕੇ ਪਤਾ ਲੱਗਿਆ ਵੀ ਪਾਣੀ ਦੀ ਹਰੇਕ ਹੋਟਲ ਦੇ ਵਿੱਚ ਹੀ ਸਮੱਸਿਆ। ਫਾਈਵ ਸਟਾਰ ਤੋਂ ਥੱਲੇ ਜਿਹੜੇ ਵੀ ਹੋਟਲ ਨੇ, ਸਾਰਿਆਂ ਦੇ ਵਿੱਚ ਪਾਣੀ ਦੀ ਸਮੱਸਿਆ ਤੇ ਸ਼੍ਰੀਨਗਰ ਦੇ ਵਿੱਚ। ਇੱਥੇ ਆਪਾਂ ਰੁਕੇ ਆ, ਇਹ ਰੂਮ ਹੋਟਲ ਦੇ ਵਿੱਚ ਬਾਹਰਲਾ ਵਿਊ ਆ। ਆਹ ਹੋਟਲ ਆਪਣਾ ਜਿੱਥੇ ਆਪਾਂ ਰੁਕੇ ਆ। ਨਹੀਂ
शिलाजीत, शिलाजीत।
ਨਹੀਂ, ਹਲੇ ਕੁਝ ਨਹੀਂ ਚਾਹੀਏ।
देखो कैसा है।
ਨਾ ਵੀਰੇ, ਕੁਝ ਨਹੀਂ ਚਾਹੀਏ, ਕੁਝ ਨਹੀਂ ਚਾਹੀਏ ਹਮੇਂ, ਕੁਝ ਨਹੀਂ ਚਾਹੀਏ।
देखो।
ਸ਼੍ਰੀਨਗਰ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਮਸ਼ਹੂਰ ਹੈਗੀ ਆ ਸ਼ਿਕਾਰਾ ਰਾਈਡ ਤੇ ਮੁਗਲ ਬਾਗ ਆ ਕੁਛ। ਤੇ ਅੱਜ ਸ਼੍ਰੀਨਗਰ ਆਪਾਂ ਕਵਰ ਕਰਾਂਗੇ। ਇੱਥੇ ਜੋ ਜੋ ਵੀ ਹੋਊਗਾ ਫੇਮਸ ਆਪਾਂ ਘੁੰਮਾਂਗੇ, ਇੱਕ ਦੂਜੇ ਤੋਂ ਲੋਕਾਂ ਤੋਂ ਪਤਾ ਕਰਕੇ ਜੋ ਜੋ ਵੀ ਦੇਖਾਂਗੇ, ਨਾਲ ਵੀਡੀਓ ਬਣਾਵਾਂਗੇ। ਤੇ ਆਪਾਂ ਸ਼੍ਰੀਨਗਰ ਅੱਜ ਕਵਰ ਕਰਕੇ ਕੱਲ੍ਹ ਨੂੰ ਗੁਲਮਾਰਗ ਚੱਲਾਂਗੇ। ਸ਼੍ਰੀਨਗਰ ਸ਼ਹਿਰ ਦੇ ਵਿੱਚ ਵਧੀਆ ਸ਼ਹਿਰ ਬਣਿਆ ਹੋਇਆ, ਟ੍ਰੈਫਿਕ ਵੀ ਹੈ ਜਿਵੇਂ ਆਪਣੇ ਲੁਧਿਆਣੇ ਹੁੰਦੀ ਹੈ। ਗੱਡੀਆਂ ਕਾਫੀ ਦੇਖਣ ਨੂੰ ਮਿਲ ਰਹੀਆਂ ਨੇ, ਬਾਜ਼ਾਰ ਵੀ ਵਧੀਆ ਬਣੇ ਹੋਏ ਨੇ, ਟ੍ਰੈਫਿਕ ਵਧੀਆ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਗੱਡੀ ਹੌਲੀ ਹੌਲੀ ਚੱਲ ਰਹੀ ਹੈ ਲਾਈਟਾਂ ਤੇ ਰੁਕ ਰੁਕ ਕੇ। ਆਪਣੇ ਸਾਹਮਣੇ ਇੱਕ ਇਲੈਕਟ੍ਰਿਕ ਬੱਸ ਜਾ ਰਹੀ ਹੈ। ਬੱਸ ਸੋਹਣੀ ਹੈ, ਲਾਲ ਰੰਗ ਦੀ ਹੈ। ਇਹਦੇ ਤੇ ਜੋ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿੱਥੇ ਕਿੱਥੇ ਜਾਣਾ, ਉਰਦੂ ਦੇ ਵਿੱਚ ਲਿਖੀ ਹੋਈ ਹੈ। ਤੇ ਹੁਣ ਅਸੀਂ ਬੱਸ ਦੇ ਮਗਰ ਲੱਗੇ ਹੋਏ ਹਾਂ ਤੇ ਅੱਗੇ ਅਸੀਂ ਜਾਣਾ ਲਾਲ ਚੌਂਕ। ਲਾਲ ਚੌਂਕ ਕਾਫੀ ਮਸ਼ਹੂਰ ਆ ਸ਼੍ਰੀਨਗਰ ਦੇ ਵਿੱਚ। ਇਹ ਲਾਲ ਚੌਂਕ ਦੀ ਲੋਕਲ ਮਾਰਕੀਟ ਆ। ਲਾਲ ਚੌਂਕ ਦੇ ਕੋਲੇ ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ ਇਦਾਂ ਦੀ ਤੇ ਇੱਥੇ ਸਾਰੇ ਬ੍ਰਾਂਡ ਜਾਂ ਹੋਰ ਲੋਕਲ ਰੇਹੜੀ ਵਗੈਰਾ ਉਹ ਵੀ ਲੱਗੀਆਂ ਹੋਈਆਂ ਨੇ। ਗਰਮ ਕੱਪੜੇ, ਟੋਪੀ, ਸ਼ਾਲ, ਜੈਕਟ, ਜੋ ਵੀ ਤੁਸੀਂ ਲੈਣਾ ਤੁਸੀਂ ਲੈ ਸਕਦੇ ਹੋ।
ਹਰਜੀਤ ਸਿੰਘ।
ਹਰਜੀਤ ਸਿੰਘ ਜਰਾਬਾਂ ਲੈਂਦੇ ਹੋਏ।
ਜਰਾਬ भाई गर्म कौन यही है?
वो लाल चौक। ये जेंट्स है, ये लेडीज सेक्शन है।
ओके। ओके भाई, ये स्टैंडर्ड साइज होते हैं भाई?
ਇਹ ਕਿਤਨੇ ਕੀ ਹੈ?
हैं?
ये साइज स्टैंडर्ड साइज होती है?
ये स्टैंडर्ड साइज है, फ्री साइज।
ਲੋਕਲ ਮਾਰਕੀਟ ਇਦਾਂ ਦੀਆਂ ਬਣੀਆਂ ਹੋਈਆਂ ਨੇ ਥਾਂ ਥਾਂ ਤੇ। ਦੇਖੋ ਆਪ, ਜਿਵੇਂ ਸਟਾਲ ਲੱਗੇ ਹੋਏ ਨੇ, ਜ਼ਿਆਦਾਤਰ ਮੋਟੀਆਂ ਚੀਜ਼ਾਂ, ਉੱਨ ਵਾਲੀਆਂ ਚੀਜ਼ਾਂ ਪਈਆਂ ਨੇ। ਤੇ ਇੱਧਰ ਇੱਕ ਪਾਰਕ ਟਾਈਪ ਕੁਝ ਬਣਿਆ ਹੋਇਆ ਮਾਰਕੀਟ ਦੇ ਨਾਲ ਨਾਲ।
ਤੇ ਇਹ ਕੁਝ ਹੈਂਡਮੇਡ ਚੀਜ਼ਾਂ ਪਈਆਂ ਨੇ, ਬਹੁਤ ਸੋਹਣੀਆਂ ਨੇ, ਦੇਖਣ 'ਚ ਬਹੁਤ ਸੋਹਣੀਆਂ ਲੱਗ ਰਹੀਆਂ। ਦੇਖੋ ਇੱਧਰ ਵੀ ਪਈਆਂ ਨੇ ਕਾਫੀ। ਮਾਰਕੀਟ ਸੋਹਣੀ ਬਣੀ ਹੋਈ ਆ, ਚੀਜ਼ਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਪਈਆਂ ਨੇ। ਇਹ ਲਾਲ ਚੌਂਕ ਦੇ ਅੰਦਰ ਦੀ ਮਾਰਕੀਟ ਆ, ਦੇਖੋ ਅੰਦਰ ਸਾਰੀ ਮਾਰਕੀਟ ਆ।
ਪੁਲਿਆ ਸਹੀ ਨੀ ਲੱਗਦਾ ਯਾਰ।
ਬਹੁਤ ਕੱਪੜਾ ਪਿਆ ਯਾਰ, ਜਿਵੇਂ ਘੰਟਾ ਘਰ ਦੇ ਲੁਧਿਆਣੇ ਦੇ ਘੰਟਾ ਘਰ ਚ ਹੁੰਦਾ ਉਦਾਂ ਦੀ ਮਾਰਕੀਟ ਲੱਗ ਰਹੀ ਹੈ, ਕਾਫੀ ਜ਼ਿਆਦਾ ਬੜੀ ਹੈ। ਇਹ ਸ਼ਾਲਾਂ ਦੀ ਦੁਕਾਨ ਆ, ਸਟਾਲ ਲੈਣ ਲੱਗੇ ਆ ਦੁਕਾਨ ਤੋਂ। ਵਧੀਆ ਕੱਪੜਾ, ਠੀਕ ਆ ਰੇਟ ਵੀ। ਮਾਰਕੀਟ ਵਧੀਆ ਕਾਫੀ।
ਹਿਸਾਬ ਤਾਂ ਸਾਨੂੰ ਵੀ ਨਹੀਂ ਯਾਰ, ਉਦਾਂ ਹੀ ਬਸ ਤੁੱਕੇ ਦੇ ਨਾਲ ਹੀ ਚੱਲਦਾ ਪਿਆ, ਜਿਹੜੀ ਚੀਜ਼ ਅੱਖਾਂ ਨੂੰ ਲੱਗਦੀ ਨਾ ਸਹੀ।
ਇਹ ਆ ਇੱਥੇ ਦਾ ਲਾਲ ਚੌਂਕ ਮੇਨ ਮਸ਼ਹੂਰ ਆ ਜਿਹੜਾ ਸ਼੍ਰੀਨਗਰ ਦੇ ਵਿੱਚ, ਤੇ ਇਹਦੇ ਆਲੇ ਦੁਆਲੇ ਵਾਲੀ ਮਾਰਕੀਟ ਅਸੀਂ ਹੁਣ ਘੁੰਮ ਰਹੇ ਸੀਗੇ। ਤੇ ਇੱਥੇ ਦੇਖੋ ਕਾਫੀ ਗੈਦਰਿੰਗ ਆ, ਕਾਫੀ ਲੋਕ ਸ਼ਾਪਿੰਗ ਕਰਨ ਆਉਂਦੇ ਆ, ਬਹੁਤ ਸੋਹਣੀ ਰੌਣਕ ਆ ਇੱਥੇ। ਆਹ ਘੰਟਾ ਘਰ ਆ, ਟਾਈਮ ਪੀਸ, ਤੇ ਇੱਥੇ ਆਲੇ ਦੁਆਲੇ ਵਾਲੀ ਮਾਰਕੀਟ ਦੇਖ ਲਓ। ਸ਼੍ਰੀਨਗਰ ਦੇ ਵਿੱਚ ਹਰ ਜਗ੍ਹਾ ਸਿਕਿਉਰਿਟੀ ਬਹੁਤ ਟਾਈਟ ਆ, ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ, ਸੀ ਆਰ ਪੀ ਐਫ ਦੀਆਂ ਵੈਨਾਂ ਜਾਂ ਫੌਜੀ ਜਵਾਨ ਹਰ ਜਗ੍ਹਾ ਖੜੇ ਨੇ ਤਾਇਨਾਤ ਬੰਦੂਕਾਂ ਲਈ। ਕੋਈ ਵੀ ਹਲਚਲ ਨਹੀਂ, ਮਾਹੌਲ ਬਹੁਤ ਸ਼ਾਂਤ ਆ ਉਰੇ, ਹਲਚਲ ਹੋਣ ਨਹੀਂ ਦਿੰਦੇ ਹੁਣ, ਪਹਿਲਾਂ ਵਰਗਾ ਮਾਹੌਲ ਨਹੀਂ ਰਿਹਾ। ਵਧੀਆ ਟੂਰਿਸਟ ਪਲੇਸ ਬਣ ਚੁੱਕਿਆ ਹੁਣ ਕਸ਼ਮੀਰ। ਆਹ ਦੇਖੋ ਕਾਫੀ ਵਧੀਆ ਗੈਦਰਿੰਗ ਆ, ਮੌਸਮ ਸੋਹਣਾ, ਅੱਜ ਧੁੱਪ ਨਿਕਲੀ ਹੋਈ ਆ। ਤੇ ਇੱਧਰ ਖਾਣ ਪੀਣ ਵਾਲੀਆਂ, ਸ਼ਾਪਿੰਗ ਵਾਲੀਆਂ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ।
ਬਸ ਇੱਥੇ ਖਿੱਚ ਲਓ ਯਾਰ, ਹੁਣ ਖੜ ਜਾ ਰਵੀ ਯਾਰ, ਉਹ ਫੜਿਓ ਯਾਰ।
ਲਾਲ ਚੌਂਕ ਵਾਲੀ ਮਾਰਕੀਟ ਤੋਂ ਸ਼ਾਪਿੰਗ ਕਰਕੇ ਹੁਣ ਅਸੀਂ ਚੱਲੇ ਆਂ। ਹੁਣ ਅਸੀਂ ਜਾਵਾਂਗੇ ਸ਼ਿਕਾਰਾ ਰਾਈਡ ਵੱਲ ਨੂੰ, ਤੇ ਕੁਝ ਹੋਰ ਦੋ ਤਿੰਨ ਚੀਜ਼ਾਂ ਨੇ, ਉਹਦੇ ਲਈ ਹੁਣ ਟਾਈਮ ਨਹੀਂ ਬਚਿਆ, ਫੇਰ ਕਿਸੇ ਦਿਨ ਦੇਖਾਂਗੇ। ਹਲੇ ਇੱਥੇ ਹੀ ਆ ਦੋ ਤਿੰਨ ਦਿਨ ਆਪਾਂ ਸ਼੍ਰੀਨਗਰ ਦੇ ਵਿੱਚ। ਇੱਥੇ ਐਵੇਂ ਦੇ ਆਟੋ ਚੱਲਦੇ ਨੇ, ਆਹ ਕਲਰ ਦੇ ਆਟੋ ਨੇ, ਇਲੈਕਟ੍ਰਿਕ ਨੇ ਸਾਰੇ। ਪੈਟਰੋਲ ਵਾਲਾ ਤਾਂ ਇੱਥੇ ਮੈਨੂੰ ਹਾਲੇ ਤੱਕ ਕੋਈ ਨਹੀਂ ਦੇਖਿਆ, ਸਾਰੇ ਇਲੈਕਟ੍ਰਿਕ ਚੱਲ ਰਹੇ ਨੇ। ਆਹ ਹੈਗਾ ਇੱਕ ਮਿਲ ਗਿਆ ਆਪਣੇ ਨਾਲ ਦਾ, ਇਲੈਕਟ੍ਰਿਕ ਆ, ਇਹ ਵੀ ਇਲੈਕਟ੍ਰਿਕ ਹੀ ਆ। ਲਾਲ ਚੌਂਕ ਦੇ ਕੋਲ ਇੱਕ ਪਾਰਕਿੰਗ ਬਣੀ ਹੋਈ ਆ, ਤੁਸੀਂ ਗੱਡੀ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਗੱਡੀ ਖੜਾਉਣ ਦੀ ਕੋਈ ਸਮੱਸਿਆ ਨਹੀਂ ਹੋਊਗੀ। ਇੱਥੇ ਦੋ ਘੰਟੇ ਦੀ ਲੈਂਦੇ ਆ ਪਾਰਕਿੰਗ ਸੱਤਰ ਰੁਪਈਏ, ਪੰਜਾਹ ਰੁਪਏ ਪੰਜਾਹ ਰੁਪਈਏ ਲੈਂਦੇ ਨੇ, ਤੇ ਉਸ ਤੋਂ ਉੱਪਰ ਹੋ ਜਾਂਦੀ ਆ ਤਾਂ ਫਿਰ ਸੌ ਰੁਪਏ ਲੈ ਲੈਂਦੇ ਨੇ। ਸਾਡੀ ਚਾਰ ਘੰਟੇ ਗੱਡੀ ਖੜੀ ਰਹੀ ਆ, ਸਾਡੇ ਸੌ ਰੁਪਏ ਲਿਆ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, ਬੇਫਿਕਰ ਹੋ ਕੇ ਆਪਦੀ ਗੱਡੀ ਦੇ ਵਿੱਚ ਆਓ।
ਹੂੰ।
ਕਸ਼ਮੀਰ ਆ ਕੇ ਇੱਕ ਗੱਲ ਹੋਰ ਬਹੁਤ ਸੋਹਣੀ ਦੇਖੀ ਆ ਵੀ ਇਹ ਪੰਜਾਬ ਨਾਲੋਂ ਥੋੜਾ ਤਰੱਕੀ ਦੇ ਵਿੱਚ ਆ, ਲੋਕ ਵੀ ਪੜ੍ਹੇ ਲਿਖੇ ਨੇ, ਡੀਸੈਂਟ ਨੇ, ਤੇ ਵੈਸੇ ਵੀ ਪਹਿਰਾਵੇ ਦੇ ਵਿੱਚ, ਰਹਿਣ ਸਹਿਣ ਦੇ ਵਿੱਚ ਪੰਜਾਬ ਨਾਲੋਂ ਕਾਫੀ ਅੱਗੇ ਨੇ। ਤੇ ਸਾਹਮਣੇ ਗੱਲਾਂ ਗੱਲਾਂ ਦੇ ਵਿੱਚ ਦੇਖੋ ਪਹਾੜ ਆ ਇੱਕ, ਕਾਫੀ ਗਰਾਊਂਡ ਏਰੀਆ ਵਾ, ਤੇ ਉੱਤੇ ਤਿੱਖਾ ਪਹਾੜ ਆ, ਉਹਦੇ ਤੇ ਟਾਵਰ ਲੱਗਿਆ ਹੋਇਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਸੜਕ ਤੇ ਅਸੀਂ ਜਾ ਰਹੇ ਸੀਗੇ ਤੇ ਇਹੀ ਗੱਲਾਂ ਕਰ ਰਹੇ ਸੀ ਵੀ ਪਹਾੜ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਇੱਥੋਂ ਵਿਊ ਬਹੁਤ ਸੋਹਣਾ ਬਣ ਰਿਹਾ।
ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਡਲ ਲੇਕ ਦੇ ਕੋਲੇ ਆ। ਸਾਹਮਣੇ ਤੁਹਾਨੂੰ ਡਲ ਲੇਕ ਦਿਖਦੀ ਹੋਣੀ ਹੈ ਤੇ ਸ਼ਿਕਾਰਾ ਰਾਈਡ, ਹਾਊਸ ਬੋਟਿੰਗ, ਬਹੁਤ ਕੁਝ ਬਣਿਆ ਹੋਇਆ। ਤੇ ਹੁਣ ਅਸੀਂ ਕਰਾਂਗੇ ਸ਼ਿਕਾਰਾ ਰਾਈਡ। ਇੱਥੇ ਸ਼੍ਰੀਨਗਰ ਦੇ ਵਿੱਚ ਸਭ ਤੋਂ ਮਸ਼ਹੂਰ ਇਹੀ ਹੈ ਡਲ ਲੇਕ। ਤੇ ਆਹ ਬੰਦਾ ਸਾਡੇ ਨਾਲ ਭੱਜਿਆ ਜਾ ਰਿਹਾ, ਇਹ ਸਾਨੂੰ ਕਹਿੰਦਾ ਸਾਡੇ ਨਾਲ ਕਰੋ। ਹੁਣ ਅਸੀਂ ਪਾਰਕਿੰਗ ਤੇ ਲਾ ਕੇ ਤੇ ਤੇ ਸ਼ਿਕਾਰਾ ਰਾਈਡ ਕਰਾਂਗੇ।
ਪਾਰਕਿੰਗ ਇੱਧਰ, ਇੱਥੇ ਪਾਰਕਿੰਗ ਹੈ।
ਆਹ ਦੇਖੋ ਡਲ ਲੇਕ ਦਾ ਨਜ਼ਾਰਾ।
ਭੁੱਲ
ਇਹ ਡਲ ਲੇਕ ਦੇ ਨਜ਼ਾਰੇ ਆ ਬਾਈ, ਦੇਖੋ ਸਾਈਡ ਤੇ ਕਿੰਨਾ ਸੋਹਣਾ ਵਿਊ ਬਣ ਰਿਹਾ। ਤੇ ਸਾਹਮਣੇ ਹਾਊਸ ਬੋਟਿੰਗ ਨੇ, ਇਹਦੇ ਵਿੱਚ ਆਪਾਂ ਰਹਿ ਸਕਦੇ ਹਾਂ। ਰਾਤ ਨੂੰ ਇੱਥੇ ਰਹਿਣ ਲਈ ਰੈਂਟ ਤੇ ਰੂਮ ਵੀ ਮਿਲਦੇ ਨੇ ਤੇ ਤੁਸੀਂ ਪੂਰੀ ਦੀ ਪੂਰੀ ਆਪਣੇ ਰੂਮ ਬੁੱਕ ਕਰ ਸਕਦੇ ਆ। ਤੇ ਇੱਥੇ ਤੁਹਾਨੂੰ ਰਾਹ ਰਾਹ ਤੇ ਰੋਕਦੇ ਨੇ ਵੀ ਸਾਡੇ ਨਾਲ ਕਰੋ, ਸਾਡੇ ਨਾਲ ਕਰੋ। ਤੇ ਗੇਟ ਨੰਬਰ ਬਣੇ ਹੋਏ ਨੇ। ਤੇ ਆਹ ਬੰਦਾ ਫੇਰ ਰੋਕ ਰਿਹਾ ਸੀ, ਇਹਦੇ ਕੋਲ ਰੁਕਣਾ ਸੀ। ਗੇੜਾ ਕੱਢ ਕੇ ਨਾ ਸਾਰਾ ਦੇਖ ਰਹੇ ਆ ਪਹਿਲਾਂ ਦੇਖੋ। ਤੇ ਆਹ ਡਲ ਲੇਕ ਦਾ ਨਜ਼ਾਰਾ ਦੇਖੋ। ਸ਼ਾਮ ਹੋ ਚੁੱਕੀ ਆ, ਸਨਸੈਟ ਦਾ ਅਸੀਂ ਕਰਨਾ ਸੀਗਾ ਡਲ ਲੇਕ ਤੇ, ਤੇ ਹੁਣ ਸਨਸੈਟ ਹੋਣ ਵਾਲਾ ਹੀ। ਅਸੀਂ ਸ਼ਿਕਾਰਾ ਰਾਈਡ ਸ਼ੁਰੂ ਕਰਨ ਲੱਗੇ ਹਾਂ ਥੋੜੀ ਦੇਰ ਚ। ਤੁਹਾਨੂੰ ਦੱਸਦੇ ਹਾਂ ਕਿੰਨੇ ਤੇ ਮਿਲੀ ਤੇ ਕਿੰਨਾ ਘੰਟਾ ਮਿਲਿਆ।
ਪਹਿਲਾਂ ਮੈਂ ਤੇਰੀ
ਡਲ ਲੇਕ ਦੇ ਕੋਲ ਪਾਰਕਿੰਗ ਦੀ ਵੀ ਸਮੱਸਿਆ ਨਹੀਂ, ਇਹ ਗੱਡੀ ਖੜਨ ਲਈ ਜਗ੍ਹਾ ਮਿਲ ਸਕਦੀ ਆ। ਤੇ ਸਾਹਮਣੇ ਦੇਖੋ ਪਹਾੜ ਕਿੰਨਾ ਸੋਹਣਾ, ਤੇ ਇਧਰਲੀ ਸਾਈਡ ਹੈਗੀ ਆ ਡਲ ਲੇਕ। ਹੁਣ ਅਸੀਂ ਜਾਵਾਂਗੇ ਉਧਰ ਨੂੰ। ਤੇ ਇੱਥੇ ਰਹਿਣ ਲਈ ਵਧੀਆ ਹੋਟਲ ਬਣਿਆ ਹੋਇਆ, ਖਾਸਾ ਮਹਿੰਗਾ ਹੋਣਾ ਪਰ ਆਪਾਂ ਨੂੰ ਪਤਾ ਨਹੀਂ ਕੀ ਰੇਟ ਆ।
ਇਹ ਕੌਣ ਆ?
वही पता क्या भाई, मेरे को पता कीवी फ्लेवर।
ਇਸ ਟਾਈਮ ਅਸੀਂ ਸ਼ਿਕਾਰਾ ਰਾਈਡ ਦੇ ਵਿੱਚ ਬੈਠ ਚੁੱਕੇ ਆ ਤੇ ਸ਼ਿਕਾਰਾ ਰਾਈਡ ਦੇ ਵਿੱਚ ਬਹੁਤ ਨਜ਼ਾਰਾ ਆ ਰਿਹਾ।
अरे मजाक के बाद
ਦੇਖੋ ਸਾਹਮਣੇ ਹੋਰ ਵੀ ਸ਼ਿਕਾਰੇ ਜਾ ਰਹੇ ਨੇ ਤੇ ਸਾਹਮਣੇ ਹਾਊਸ ਬੋਟਿੰਗ ਆ।
सारा जुगाड़ है
ਤੇ ਦੇਖੋ ਸ਼ਿਕਾਰਾ ਦਾ ਕਿੰਨਾ ਮਜ਼ਾ ਆ ਰਿਹਾ।
भाई, हमें सिर्फ एंजॉय करना है, मेरे को कोई फ्लेवर नहीं चाहिए, ठीक है? सैफरन मेरे को नहीं चाहिए यार, मैं आपको बता रहा हूँ। मेरे को फ्लेवर, मेरे को ना सिर्फ वीडियो बनाना है यार, मैं उसका सिर्फ छह सौ रुपये दे रहा हूँ।
ਹੂੰ Done.
Six hundred rupees नहीं, eight hundred rupees for you.
और उन्हें भी वही फ्लेवर पाया, देख तेरे मेरे तेरे सामने।
ਚਲੋ ਵੀਰੇ
ਹੂੰ
ਯਾਰ, ਮੈਨੂੰ ਵੀ ਕੋਈ ਬਿਠਾ ਕੇ ਫੋਟੋ ਖਿਚਾ ਦੋ ਯਾਰ ਮੇਰੀ।
हम शादीशुदा लोग नहीं है,
Please please don't mind यार।
और हम कौन से?
ये हमारे किसी काम के नहीं भाई, गुस्सा मत करना
आ, कोई बात नहीं, गुस्सा नहीं करेंगे।
कितने का भाई ये?
ये पड़ेगा बारह सौ पचास, लेकिन अगर आप
नहीं यार,
भाई। पता क्या, हमारी औकात के बाहर है ये,
तो फिर आप
नहीं नहीं औकात का मसला नहीं है।
ਬਾਰਾਂ ਸੌ ਰੁਪਏ ਕਾ ਜੀ।
यार नहीं, कोई बात नहीं, मजाक।
पता क्या भाई,
हम्म
हमारे किसी काम का नहीं है।
क्या बताएं यार आपको, मतलब कश्मीर आए ना, शायद इस चीज के लिए नहीं आया है ना।
मतलब हर ये हम्म हाँ बराबर, ये बस चलते चलते रहता है,
सॉरी यार। हाँ हाँ नहीं अच्छी बात है।
ਨਹੀਂ ਹਮ ਆਪਕਾ
हाँ सॉरी सॉरी ब्रो सॉरी।
कोई बात नहीं।
ਇਹਨਾਂ ਨੂੰ ਇਹਨਾਂ ਦਾ ਪਤਾ ਕੀ ਹੈ, ਇਹਨਾਂ ਦੇ ਵੀ ਚਲੋ ਜੌਬ ਆ, ਬਿਜ਼ਨਸ ਜੋ ਵੀ ਹੈ ਨਾ।
हाँ यार, उन्होंने अपना कर्म करना है
ਹਾਂ, ਐਡਾ
अच्छा फिर कुछ
ये कम से कम चार हजार की होगी।
यहाँ पे सर्व करने के लिए है।
ਸ਼ਿਕਾਰਾ ਰਾਈਡ ਦੇ ਵਿੱਚ ਇਦਾਂ ਦੇ ਦੁਕਾਨਦਾਰ ਮਿਲਦੇ ਰਹਿੰਦੇ ਨੇ। ਇਹ ਦੁਕਾਨਦਾਰ ਵੀ ਨਾ ਬੋਟ ਦੇ ਵਿੱਚ ਹੀ ਆਉਂਦੇ ਨੇ।
दो मिठाई ड्राई फ्रूट तेरह सौ पचास।
ਦੇਖੋ ਸਾਹਮਣੇ ਇੱਕ ਹੋਰ ਬੋਟ ਆ ਰਹੀ ਹੈ, ਇਹ ਵੀ ਦੁਕਾਨਦਾਰ ਨੇ, ਉਹ ਵੀ ਦੁਕਾਨਦਾਰ ਨੇ।
आप सर जी आपके लिए एकदम रिजनेबल बताया, क्योंकि हमको शाम का टाइम है, घर जाने का टाइम है।
ਇਦਾਂ ਦੇ ਦੁਕਾਨਦਾਰ ਡਲ ਲੇਕ ਦੇ ਵਿੱਚ ਫਿਰਦੇ ਰਹਿੰਦੇ ਨੇ। ਜਦੋਂ ਆਪਾਂ ਕੋਈ ਚੀਜ਼ ਲੈਣੀ ਹੋਈ ਇਹਨਾਂ ਤੋਂ ਪਰਚੇਜ ਕਰ ਸਕਦੇ ਹਾਂ।
और दूसरा पड़ेगा इसमें अखरोट का लकड़ी का फ्रूट बास्केट आपके लिए, क्योंकि अभी शाम का टाइम है, सीधा सोलह सौ पचास, लेकिन बेचता हूँ मैं दो हज़ार
ਰੇਟ ਇਹਨਾਂ ਦੇ ਜ਼ਿਆਦਾ ਹੀ ਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿਉਂ ਜ਼ਿਆਦਾ ਹੁੰਦੇ ਨੇ, ਕਿਉਂਕਿ ਲੇਕ ਦੇ ਵਿੱਚ ਹੀ ਵੇਚਦੇ ਨੇ ਸਾਰਾ ਸਿਸਟਮ।
ਤੇ ਆਲੇ ਦੁਆਲੇ ਦੇਖੋ, ਤੁਹਾਨੂੰ ਲੇਕ ਦਾ ਨਜ਼ਾਰਾ ਦਿਖਾਉਂਦੇ ਆ।
ਦੇਖ ਕਿੱਥੇ ਬਾਰਾਂ ਸੌ ਦੀ ਛੇ ਸੌ ਦੇਤਾ ਨਾ ਮੈਂ।
सोलह सौ पचास, तेरह सौ पचास।
ਥੋੜਾ ਮੂੰਹ ਥੱਲੇ ਕਰ।
ਰਾਈਡ ਕਰਦੇ ਕਰਦੇ ਸਾਨੂੰ ਰਾਤ ਹੋ ਗਈ ਆ। ਸਾਡੀ ਰਾਈਡ ਸੀਗੀ ਡੇਢ ਘੰਟੇ ਦੀ ਤੇ ਅਸੀਂ ਹੁਣ ਲੱਗੇ ਹੋਏ ਆ।
ਬਾਈ, ਤੇਰੀ ਫੋਟੋ ਬਹੁਤ ਸੋਹਣੀ ਆ ਰਹੀਆਂ।
ਉਹ ਸਾਹਮਣੇ ਸਾਡਾ ਪ੍ਰਦੀਪ ਫੋਟੋਆਂ ਕਰਾ ਰਿਹਾ ਇਸ ਟਾਈਮ। ਮਸਾਂ ਹੀ ਵਾਰੀ ਆਈ ਆ, ਪਹਿਲਾਂ ਅਸੀਂ ਲੱਗੇ ਰਹੇ। ਤੇ ਆਹ ਦੇਖੋ ਆਲੇ ਦੁਆਲੇ ਦਾ ਵਿਊ ਰਾਤ ਦਾ ਬਹੁਤ ਸ਼ਾਨਦਾਰ ਦਿਖ ਰਿਹਾ ਇਸ ਟਾਈਮ ਵੀ। ਫੋਟੋਆਂ ਦੇ ਫੋਟੋਆਂ ਲੱਗੇ ਹੋਏ ਆ। ਦੇਖ ਆਲੇ ਦੁਆਲੇ ਪਹਾੜ ਨੇ, ਬਹੁਤ ਸੋਹਣੀ ਰਾਈਡ ਆ ਯਾਰ ਡਲ ਲੇਕ ਦੀ, ਬਹੁਤ ਸੋਹਣਾ ਵਾ।
ਜੋ ਮਰਜ਼ੀ ਕਰੀ ਜਾ ਤੂੰ।
ਬੜੀ ਤਕੜੀ ਫੀਲਿੰਗ ਆ ਰਹੀ ਹੈ ਇਸ ਟਾਈਮ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਜਿਹੜੀ ਅਸੀਂ ਹਾਊਸ ਸ਼ਿਕਾਰਾ ਰਾਈਡ ਦੇ ਵਿੱਚ ਬੈਠੇ ਸੀਗੇ ਤੇ ਉਹਦੇ ਵਿੱਚ ਲਾਈਟਾਂ ਵੀ ਲੱਗੀਆਂ। ਦੇਖੋ ਕਿੰਨਾ ਦਿਨ ਚੜ੍ਹਦਾ ਰਾਤ ਦੇ ਟਾਈਮ ਦੇ ਵਿੱਚ। ਇੱਧਰ ਸਾਡੀ ਵੀ ਵੀਡੀਓ ਦੇਖੋ।
ਯੈਸ।
ਤੇ ਅਸੀਂ ਫਲੋਟਿੰਗ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ। ਇੱਧਰ ਦੇਖੋ ਸਾਰੀ ਮਾਰਕੀਟ ਬਣੀ ਹੋਈ ਹੈ। ਇਹ ਸਾਰੀ ਬਣੀ ਡਲ ਲੇਕ ਦੇ ਵਿੱਚ ਹੋਈ ਹੈ। ਜੇ ਤੁਸੀਂ ਕੁਝ ਲੈਣਾ ਮਾਰਕੀਟ ਦੇ ਵਿੱਚੋਂ, ਤੁਹਾਡੀ ਸ਼ਿਕਾਰਾ ਰਾਈਡ ਆ ਜਿਹੜੀ ਉਹ ਨਾਲ ਮ- ਉਹ ਦੁਕਾਨ ਦੇ ਨਾਲ ਜਾਊਗੀ।
ਹੂੰ, ਯੈਸ, ਹੁਣ ਠੀਕ ਹੈ ਢਿੱਲੋਂ।
बोल लो, बोल।
ਅਬ ਅਬ ਤੂੰ ਬੋਲ।
ਜੋ ਮਰਜ਼ੀ ਬੋਲ ਲੈ।
ਹੁਣ ਢਾਈ ਸੌ ਕਹਿ
भाई थ्री हंड्रेड दूंगा यार, देख पता क्या
ਨਹੀਂ ਇਹ ਤਾਂ
ਲਾਸਟ ਹੈ ਭਈਆ।
पचास रुपए का कप मिलता है यार, थ्री हंड्रेड दूंगा ठीक है। एक नॉर्मल कॉफी भाई।
भैया, आप लास्ट डे आए, सारा घूम के आए हैं, तभी आपको बोला। भैया, तीन में क्या अपना कैमरा ऑन कर रहा है।
ਸਾਹਮਣੇ ਇੱਕ ਬੋਟ ਜਾ ਰਹੀ ਹੈ ਜਿੱਥੇ ਕੋਈ ਸ਼ੂਟਿੰਗ ਚੱਲ ਰਹੀ ਹੈ, ਕੈਮਰਾ ਔਨ ਆ, ਪਤਾ ਨਹੀਂ ਕੀ ਚੱਕਰ ਹੈ,
ओ वाह।
ਹੂੰ
ਸ਼ਾਇਦ ਕਿਸੇ ਛੋਟੀ ਫਿਲਮ ਦੀ ਹੋਣੀ ਹੈ। ਤੇ ਆਲੇ ਦੁਆਲੇ ਜੋ ਮਾਰਕੀਟ ਦੇਖ ਰਹੇ ਹੋ, ਫਲੋਟਿੰਗ ਮਾਰਕੀਟ ਆ, ਡਲ ਲੇਕ ਦੇ ਆਲੇ ਦੁਆਲੇ ਬਣੀ ਹੋਈ ਹੈ। ਤੁਸੀਂ ਇੱਥੋਂ ਪਰਚੇਜ ਕਰ ਸਕਦੇ ਹੋ। ਸ਼ਿਕਾਰਾ ਰਾਈਡ ਦੇ ਵੇਲੇ ਤੁਸੀਂ ਜਦੋਂ ਰਾਈਡ ਲੈਂਦੇ ਹੋ ਤਾਂ ਉਤਰ ਕੇ ਕਿਸੇ ਵੀ ਦੁਕਾਨ ਦੇ ਉੱਤੇ ਜਾ ਕੇ ਕੋਈ ਵੀ ਸਮਾਨ ਲੈ ਸਕਦੇ ਹੋ। ਸਮਾਨ ਹੋਊਗਾ ਮਹਿੰਗਾ, ਕਿਉਂਕਿ ਓਬਵੀਅਸਲੀ ਇਹ ਕਿਉਂਕਿ ਮਹਿੰਗਾ ਹੋਊਗਾ ਹੀ, ਕਿਉਂਕਿ ਡਲ ਲੇਕ ਦੇ ਨਾਲ ਆ।
ਯਾਰ ਆਜੋ ਮੜੀ ਬਾਈ ਅਗਰ।
ਤੇ ਆਲੇ ਦੁਆਲੇ ਦੇਖੋ। ਇਹ ਇੱਕ ਚੀਜ਼ ਹੋਰ ਤੁਹਾਨੂੰ ਦੱਸਣੀ ਆ, ਜਿਹੜੀ ਇਹ ਸਾਹਮਣੇ ਜ਼ਮੀਨ ਆ, ਇਹ ਫਲੋਟਿੰਗ ਜ਼ਮੀਨ ਆ। ਇੱਥੇ ਤੁਸੀਂ ਸਬ ਇਹ ਸਬਜ਼ੀਆਂ ਵੀ ਉਗਾਉਂਦੀਆਂ ਨੇ ਜ਼ਮੀਨ ਤੇ, ਇਹ ਪ੍ਰਾਈਵੇਟ ਜ਼ਮੀਨ ਆ ਕਿਸੇ ਦੀ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਵਿੱਚ ਪਾਣੀ ਦੇ ਵਿੱਚ ਤੈਰ ਰਹੀ ਹੈ ਇਹ। ਐਡੀ ਤਕੜੀ ਚੀਜ਼ ਹੋ ਰਹੀ ਇੱਥੇ।
क्या है आपके पास?
ਇਹ ਬਾਈ ਨਾਲ ਗੱਲ ਕਰਨ ਤੋਂ ਪਤਾ ਲੱਗਿਆ ਕਿ ਡਲ ਲੇਕ ਇਸ ਟਾਈਮ ਪੈਂਤੀ ਫੁੱਟ ਡੂੰਘੀ ਆ, ਕਿਉਂਕਿ ਇਸ ਟਾਈਮ ਬਰਫਾਂ ਪੈ ਰਹੀਆਂ ਨੇ, ਪਾਣੀ ਹਜੇ ਘੱਟ ਆ।
अरे नहीं, भुट्टा खाना है हमें।
आगे भुगटा पे आगे।
ਤੇ ਆ ਬਾਈ ਹੁਣੀ ਹੋਰ ਵੇਚਣ ਵਾਲੇ ਆ ਗਏ, ਦੇਖੋ ਕੁਛ।
भुट्टा है भुट्टा।
महाराज सलाम।
ਸਲਾਮ ਬ్రో।
अस्सलाम वालेकुम भाईजान।
मेरे भाई केसर ले लो।
वालेकुम सलाम भाईजान, केसर सलाजित है हम।
कितने है ये?
ये एक एक ग्राम के आप पूरे
एक एक ग्राम, एक ग्राम तो बात नहीं होती कभी भी नहीं पैकिंग है ना, और खुला भी एक ग्राम से कम भी नहीं होती।
ਹਾਂ,
नहीं, वो खुला भी है।
करो टेस्ट वीरे। ए, नहीं, दस ग्राम, बारह ग्राम, बीस ग्राम मिल सकता
हाँ, नहीं, एक ग्राम से कम नहीं होती, ऊपर होती है।
ये कितने का डब्बे, एक डब्बे कितने का है?
है। इधर पड़ेगा sir one hundred sixty rupees एक ग्राम।
हाँ एग्जैक्टली। खुला चाहिए, खुला भी है हमारे पास, खुला भी है।
भाई, असली नकली की क्या पहचान है?
खाने में थोड़ा कड़वा होता है, आप खाओ भाईजान।
एक दाना खाओ वीरे भाई, एक दाना खाओ।
दिखाना थोड़ा सा।
जो अच्छा चीज होता है ना सर जी, वो खाने में थोड़ा क्रश करो ना, कड़वा
हाँ जी,
ਕਿੱਧਰ ਗਏ ਯਾਰ?
होता है। और केसर का पहचान इधर पानी में होता है।
साढ़े सोलह
खुला चाहिए, खुला है।
भाई को एक दाना दो।
ਬਾਈ ਨੇ ਟੇਸਟ ਕਰਨੇ ਕੇ ਲਈ ਕੇਸਰ ਦਿਆ ਥੋੜਾ ਸਾ।
एक दाना नहीं
ਤੁਸੀਂ ਇੱਕ ਇੱਕ ਪੱਤਾ ਖਾ ਲਿਆ, ਇੱਕ ਇੱਕ ਬੂਟੇ ਦਾ एक
ਆਇਆ ਨਹੀਂ।
ਆ ਚੱਕ ਲੈ, ਇਹ ਤੂੰ ਉੱਦਾਂ ਹੀ ਚੱਕ ਲੈ।
फूल का पत्ता होता है ये।
ਹਾਂ,
ये एक फूल में तीन दाने।
एक एक में तीन लगते हैं, मुझे पता है।
हमारे पास हमारे पास तीन पत्ती वाला भी है।
हाँ हाँ, हमें हमें हाँ, वो तीन पत्ती लगती है एक में।
हमारे पास वो भी है भाईजान, हम जमींदार है,
नहीं नहीं, हमें नहीं टेस्ट करना, मैं, मैंने टेस्ट किया हुआ है।
हम अरे भाईजान, दुकानदार नहीं है हम ब्रदर।
हमारे पास।
ਬਾਈ, ਕੀ ਪ੍ਰਾਈਸ ਹੈ ਇਹਦਾ?
इधर एक सौ इकसठ ग्राम ब्रदर, एक
ਇੱਕ ਡੱਬੀ का एक सौ इकसठ ग्राम है ना?
ये हो गया तीन पच्चीस।
ये एक एक ग्राम की डब्बी है पूरी।
तीन पत्ती होती है हमेशा इसके पास।
खुशबू देखो वीरे,
एक कुल में तीन दाना होता है।
हाँ, तीन दाने निकलते हैं।
दुकान में लेगा ढाई सौ तीन सौ रुपये एक ग्राम पड़ेगा वीरे।
ਇਹ ਇੱਕ ਇਹ ਕੇਸਰ ਦੀ ਡੱਬੀ ਹੈ ਇੱਕ ਗ੍ਰਾਮ ਦੀ, ਇਹ ਇੱਕ ਸੌ ਸੱਠ ਦੀ।
वन सिक्सटी।
फिफ्टी परसेंट असली होगा।
यार क्या नाम है आपका? ये असली है
अरे भाईजान, आप इंशाल्लाह दुआ करना चाहिए भाई, पैसा ही सब कुछ नहीं होता। मैं बचपन से कमाता हूँ भाईजान।
कितना रखूं? पाँच
क्या?
ये देखो ब्रदर, ओ भाईजान,
घर के लिए, गिफ्ट के भाई, ये कितने का है? लिए, बहन
दो दे दीजिए जी।
भाईजान पत्थर
ਹੂੰ
मतलब ये
से टूटा भी इसका ही प्योरिटी होता है और खाने में कड़वा होता है वीरे।
पाँच लेगा उसमें फायदा था,
पाँच के अगर छः, हाँ फाइव हंड्रेड का
छह आएगा फाइव हंड्रेड में। भाई ये तो मैं खाता हूँ। ये कितने का डब्बी? एक हमारे तरफ से
इसका इधर हम भाईजान बाई वेट देते हैं, पचास ग्राम सौ ग्राम बाई वेट
कुछ और कम कर दीजिए।
छह दे रहा हूँ ना भाई, कितने का है पचास ग्राम?
देते हैं ब्रदर।
क्या
ये पचास ग्राम पड़ेगा आपको पंद्रह सौ रुपये में।
अरे नहीं भाई यार,
भाई थोड़ा बहुत और कर दीजिए।
चीज है ना भाई।
ਇਹ ਅੰਕਲ ਸੀਗੇ ਜਿਨ੍ਹਾਂ ਦੀ ਸ਼ਿਕਾਰਾ ਦੇ ਵਿੱਚ ਅਸੀਂ ਰਾਈਡ ਕਰਕੇ ਆਏ ਆ, ਦੇਖੋ। ਤੇ ਇਹਨਾਂ ਦਾ ਸ਼ਿਕਾਰਾ ਬਹੁਤ ਸੋਹਣਾ ਸੀ, ਐਕਸਪੀਰੀਅੰਸ ਸਾਡਾ ਰਿਹਾ ਬਹੁਤ ਸੋਹਣਾ ਰਿਹਾ।
वो दूसरा वीरे बन गया, वो देखो उसको तसरुफ हो गया।
ਤੇ ਇਹ ਦੇਖੋ ਰਾਤ ਦਾ ਡਲ ਲੇਕ ਦਾ ਵਿਊ ਕਿੰਨਾ ਸੋਹਣਾ, ਲਾਈਟਾਂ ਦੇ ਆਲੇ ਦੁਆਲੇ ਦਾ ਕਿੰਨਾ ਸ਼ਾਨਦਾਰ ਨਜ਼ਾਰਾ ਯਾਰ ਰਾਤ ਨੂੰ। ਡਲ ਲੇਕ ਦੇ ਬਾਹਰ ਇੱਕ ਮਾਰਕੀਟ ਲੱਗੀ ਹੋਈ ਛੋਟੀ, ਜਿਵੇਂ ਆ ਬੈਠੇ ਨੇ ਛੋਟੇ ਛੋਟੇ ਵੈਂਡਰ ਨੇ, ਤੇ ਜਿਹੜੀਆਂ ਚੀਜ਼ਾਂ ਡਲ ਲੇਕ ਦੇ ਵਿੱਚ ਸੇਲ ਕਰਦੇ ਨੇ ਉਹਨਾਂ ਦੇ ਰੇਟਾਂ ਨਾਲੋਂ ਇਹਨਾਂ ਦਾ ਚਾਰ ਚਾਰ ਤੋਂ ਪੰਜ ਗੁਣਾ ਫਰਕ ਆ। ਇੱਥੇ ਸਸਤੀਆਂ ਮਿਲਦੀਆਂ ਨੇ ਇੰਨੀਆਂ, ਤੇ ਅੰਦਰ ਉਹੀ ਚੀਜ਼ਾਂ ਬਹੁਤ ਚਾਰ ਪੰਜ ਗੁਣਾ ਮਹਿੰਗੀਆਂ ਮਿਲਦੀਆਂ ਨੇ। ਤੇ ਆਹ ਦੇਖੋ, ਅਸੀਂ ਇੱਥੇ ਰੇਟ ਪਤਾ ਕੀਤਾ ਤੇ ਅੰਦਰ ਜਿਹੜੀਆਂ ਚੀਜ਼ਾਂ ਵੇਚ ਰਹੇ ਸੀ ਉਹਦੇ ਨਾਲੋਂ ਇਹਨਾਂ ਦਾ ਬਹੁਤ ਜ਼ਿਆਦਾ ਫਰਕ ਆ। ਤੇ ਆਹ ਦੇਖੋ ਰਾਤ ਦਾ ਵਿਊ ਸ਼੍ਰੀਨਗਰ ਦਾ, ਡਲ ਲੇਕ ਦਾ। ਇੱਧਰ ਲਾਈਟਾਂ ਬਹੁਤ ਜਗ ਰਹੀਆਂ ਨੇ ਤੇ ਮਾਰਕੀਟ ਲੱਗੀ ਹੋਈ ਛੋਟੀ ਛੋਟੀ, ਛੋਟੀਆਂ ਛੋਟੀਆਂ ਦੁਕਾਨਾਂ ਨੇ ਬਾਹਰ। ਮੇਰੇ ਪਿੱਛੇ ਇਸ ਟਾਈਮ ਡਲ ਲੇਕ ਦਾ ਰਾਤ ਦਾ ਵਿਊ ਆ, ਦੇਖੋ ਲਾਈਟਾਂ ਦੇ ਵਿੱਚ ਹਾਊਸ ਬੋਟਿੰਗ ਬਹੁਤ ਸੋਹਣੇ ਲੱਗ ਰਹੇ ਨੇ। ਬੜਾ ਨਜ਼ਾਰਾ ਆ ਰਿਹਾ ਇਹਨਾਂ ਨੂੰ ਦੇਖਣ ਦਾ ਰਾਤ ਨੂੰ। ਦੇਖੋ ਕਿੰਨੀ ਸ਼ਾਨਦਾਰ ਲੁੱਕ ਆ ਰਹੀ ਹੈ।
दिखाएंगे
ਆ ਦੇਖ, ਆ ਰੈੱਡ ਵਾਲਾ
ਸ਼੍ਰੀਨਗਰ ਘੁੰਮ ਕੇ, ਡਲ ਲੇਕ ਘੁੰਮ ਕੇ ਤੇ ਮਾਰਕੀਟ ਘੁੰਮ ਕੇ
ਨੀਚੇ ਲੱਗ ਰਿਹਾ।
ਆ ਰਵੀ ਦੇ ਨਾ।
ਅਸੀਂ ਆਪਣੇ ਰੂਮ ਦੇ ਵਿੱਚ ਆ ਗਏ ਹਾਂ। ਤੇ ਹੁਣ ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਸਮਾਪਤ।
ਉਹ ਮੇਰੇ ਪਏ ਆ ਸਾਈਡ ਤੇ ਓਏ, ਉਹ ਮੇਰੇ ਪਏ ਆ, ਮੇਰੇ ਆ ਰਵੀ ਦੇ
ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਕੱਲ ਨੂੰ। ਕੱਲ ਨੂੰ ਆਪਾਂ ਜਾਵਾਂਗੇ ਗੁਲਮਾਰਗ, ਗੁਲਮਾਰਗ ਤੇ ਦੇਖਾਂਗੇ ਰਾਹ ਤੇ ਹੋਰ ਫੰਕਸ਼ਨ ਕਰਾਂਗੇ। ਬਰਫ਼ਬਾਰੀ ਕਹਿੰਦੇ ਬਹੁਤ ਹੋਈ ਹੋਈ ਆ ਉੱਥੇ।
ਆ ਕਿਤੇ ਕਿਤੇ ਇੱਧਰ ਆ ਦੇਣਾ ਤੁਹਾਡੇ ਆ ਸਾਹਮਣੇ।
ਕੱਲ ਨੂੰ ਆਪਾਂ ਹੋਰ ਵੀ ਵੱਧ ਨਜ਼ਾਰੇ ਦੇਖਾਂਗੇ। ਧੰਨਵਾਦ ਜੀ।